ਤੁਸੀਂ ਦੇਖ ਰਹੇ ਹੋ ਤਸਵੀਰਾਂ ਡੇਲੀ ਪੋਸਟ ਪੰਜਾਬੀ।
ਖੁਸ਼ੀਆਂ ਤੇ ਛਾ ਗਿਆ।
ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ।
ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ।
ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ,
ਚੰਨ ਬਣ ਕੇ। ਪੁੰਨਿਆਂ ਦਾ ਚੰਨ ਬਣ ਕੇ।
ਬਾਪਰੇ ਮੜਾ ਹੁਣ ਬਾਹਰ ਹੋ ਯਾਰ, ਜ਼ਿਆਦਾ ਹੋ ਗਿਆ, ਰਸ਼ ਬੜਾ ਹੋ ਜਾਊਗਾ।
ਰੱਬ ਨੇ ਰੌਣਕਾਂ ਲਾਈਆਂ ਜੀ ਕਰ ਬਾਪੂ ਦੇ, ਰੱਬ ਨੇ ਰੌਣਕਾਂ
ਲਾਈਆਂ ਜੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਜੀ ਕਰ ਬਾਪੂ ਦੇ, ਜੀ ਕਰ ਬਾਪੂ ਦੇ,
ਰੱਬ ਨੇ ਰੌਣਕਾਂ ਲਾਈਆਂ
ਰੱਬ ਨੇ ਰੌਣਕਾਂ ਲਾਈਆਂ ਜੀ ਕਰ ਬਾਪੂ ਦੇ।
ਦਿਨ ਬੜ ਭਾਗੀ ਆਇਆ ਜੀ ਕਰ ਬਾਪੂ ਦੇ,
ਦਿਨ ਬੜ ਭਾਗੀ ਆਇਆ ਜੀ ਕਰ ਬਾਪੂ ਦੇ, ਦਿਨ ਬੜ ਭਾਗੀ ਆਇਆ
ਜੀ ਕਰ ਬਾਪੂ ਦੇ।
ਵਜੇ ਢੋਲਕੀ ਛੈਣੇ ਜੀ ਕਰ ਬਾਪੂ ਦੇ,
ਵਜੇ ਢੋਲਕੀ ਛੈਣੇ ਜੀ ਕਰ ਬਾਪੂ ਦੇ,
ਵਜੇ ਢੋਲਕੀ ਛੈਣੇ ਜੀ ਕਰ ਬਾਪੂ ਦੇ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ। ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ। ਅੱਜ
ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ,
ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ, ਬਾਪੂ ਸੋਨੂੰ ਵਧਾਈਆਂ ਜੀ।
ਵਧਾਈਆਂ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਧੰਨਵਾਦ, ਜਿੰਨੇ ਵੀ ਅਸੀਂ ਭਰਾ ਇਕੱਠੇ ਹੋ ਕੇ ਬੜਾ ਬੜਾ ਧੰਨਵਾਦ ਜੀ ਸ਼ਾਮਲ ਹੋਏ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕਿੱਥੋਂ ਆਏ ਸੀ? ਕਿੱਥੋਂ ਆਏ?